ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਹੈ। YouTube family ਦੇਸ਼ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤਹਿ ਦਿਲੋਂ ਸਤਿ ਸ਼੍ਰੀ ਅਕਾਲ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਇਕੱਲਾ ਵਿਊਜ਼ ਦੇਖ ਨਾ ਜਾਇਓ ਤੇ ਨਾਲੇ ਬਲੌਗ ਨੂੰ ਅੱਜ ਦੇ ਨੂੰ ਐਂਡ ਤੱਕ ਦੇਖਿਓ। ਬਲੌਗ ਬਹੁਤ ਇੰਟਰਸਟਿੰਗ ਹੋਣ ਵਾਲਾ ਆ। ਤੇ ਅੱਜ ਹੈਗਾ ਸ਼ੁੱਕਰਵਾਰ, 7 ਤਰੀਕ। ਮੈਂ ਘਰ ਦੇ ਕੰਮ ਸਾਰੇ ਨਿਬੜ ਗਏ ਮੇਰੇ, ਤਾਂ ਹੁਣ ਤਕਰੀਬਨ ਮੰਮੀ ਹੁਣੀ ਆਉਣ ਵਾਲੇ ਅੱਜ, ਤੇ ਪਿੰਡੋਂ ਆਉਣਾ ਸੀ ਉਹਨਾਂ ਨੇ ਅੱਜ, ਮਤਲਬ ਚੁੰਨੀ ਲੈ ਕੇ ਆਉਣਾ ਆ। ਤੇ ਹੁੰਦਾ ਆ ਵੀ ਇਹ ਵੀ ਇੱਕ ਰਸਮ ਹੁੰਦੀ ਆ ਇਹ, ਤੇ ਉਹ ਵੀ ਕਰਨੀ ਹੁੰਦੀ ਜ਼ਰੂਰੀ। ਤੇ ਆਉਣ ਵਾਲੇ ਬਸ ਕੁਛ ਕੁ ਮਿੰਟ ਤੱਕ ਆ ਜਾਣਗੇ ਉਹ, ਤੁਹਾਨੂੰ ਮਿਲਾਉਂਦੇ ਉਹਨਾਂ ਦੇ ਨਾਲ। ਤੇ ਗਰਮੀ ਵੀ ਖੈਰ ਹੈ ਹੀ ਆ, ਬਹੁਤ ਜ਼ਿਆਦਾ ਹੀ ਆ। ਤੇ ਜਦੋਂ ਪਿਛਲੇ ਸਾਲ ਠੰਡ ਵੀ ਬਹੁਤ ਪਈ ਆ, ਤੇ ਐਤਕੀ ਉਨੀ ਕਹਿੰਦੇ ਉਨੀ ਗਰਮੀ ਪੈਣੀ ਆ। ਤੇ ਉਹੀ ਹਿਸਾਬ ਸਹੀ ਆ ਵੀ ਕਿਤੇ ਮੀਂਹ, ਕਿਤੇ ਕੁਛ ਨਹੀਂ ਹੈਗਾ, ਤੇ ਹਨੇਰੀ ਆਉਂਦੀ, ਖਲਾਰਾ ਪਾ ਜਾਂਦੀ ਆ। ਤੇ ਲੋੜ ਤਾਂ ਮੀਂਹ ਦੀ ਆ, ਸ਼ਾਇਦ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਨਾ। ਚਲੋ ਠੀਕ ਹੈ, ਤੁਹਾਨੂੰ ਮੰਮੀ ਨਾਲ ਮਿਲਾਉਂਦੇ ਆ, ਤੇ ਮੰਮੀ ਹੁਣੀ ਆਉਂਦੇ ਆ। ਹਾਂਜੀ, ਇੱਥੇ ਮੰਮੀ ਹੁਣੀ ਆ ਗਏ ਤੇ ਮੈਂ ਚਾਹ ਪਿਲਾਤੀ ਸੀਗੀ। ਤੇ ਤੁਹਾਨੂੰ ਪਤਾ ਹੈ ਪਿਛਲੇ ਦਿਨ ਡੈਡੀ ਜੀ ਦੀ ਡੈਥ ਹੋ ਗਈ ਸੀਗੀ, ਉਹਨਾਂ ਨੂੰ ਇੱਕ ਮਹੀਨਾ ਹੋ ਗਿਆ ਪੂਰਾ। ਤੇ ਜਿੱਦਾਂ ਕਹਿ ਲਓ ਵੀ ਇਹ ਰਸਮ ਹੁੰਦੀ ਹੈ ਨਾ, ਤਾਂ ਮੰਮੀ ਅੱਜ ਚੁੰਨੀ ਲੈ ਕੇ ਆਏ ਸੀ ਮੇਰੇ। ਤੇ ਜਿੱਦਾਂ ਸਹੁਰੇ ਪਰਿਵਾਰ ਵਿੱਚ ਸੱਸ ਸਹੁਰਾ ਦੋਨਾਂ 'ਚੋਂ ਕੋਈ ਵੀ ਜਿੱਦਾਂ ਡੈਥ ਹੁੰਦੀ ਉਹਨਾਂ ਦੀ, ਫਿਰ ਪੇਕਿਆਂ ਵੱਲੋਂ ਹੁੰਦੀ ਰਸਮ ਇਹ, ਜਿਹਨੂੰ ਕਹਿੰਦੇ ਆ ਵੀ ਸੋਗ ਥੱਲਣਾ ਹੈ ਨਾ, ਉਹ ਹੁੰਦਾ ਆ। ਤੇ ਉਹਦੇ ਵਿੱਚ ਮੰਮੀ ਫਿਰ ਬੰਗਾਂ ਲੈ ਕੇ ਆਏ ਕੱਚ ਦੀਆਂ, ਚਲੋ ਮੈਂ ਨਹੀਂ ਪਾਉਂਦੀ ਹੈਗੀ, ਤੇ ਚਲੋ ਆਹ ਸੈੱਟ ਲੈ ਕੇ ਆਏ, ਚਲੋ ਮੈਂ ਕਿਹਾ ਇਹ ਪਾਉਂਗੀ ਮੈਂ। ਤੇ ਨਾਲ ਨਹੁੰ ਪਾਲਿਸ਼, ਹੋਰ ਚੁੰਨੀ ਵਗੈਰਾ, ਇਹ ਕੁਛ ਹੁੰਦਾ ਆ। ਜਿੱਦਾਂ ਇਹ ਦੁਆਬੇ ਦੇ ਰਿਵਾਜ ਆ, ਤੇ ਹੋਰਾਂ ਦਾ ਤਾਂ ਮੈਨੂੰ ਪਤਾ ਨਹੀਂ ਗਾ ਮਾਝੇ ਮਾਲਵੇ ਵਿੱਚ ਕਿੱਦਾਂ ਰਿਵਾਜ, ਇਹ ਦੁਆਬੇ ਵਾਲਿਆਂ ਦਾ ਰਿਵਾਜ ਹੁੰਦਾ ਇਹ। ਚਲੋ ਹਰੇਕ ਆਪਣੇ ਦਾ ਰਿਵਾਜ ਹੁੰਦਾ ਆ। ਤੇ ਚੁੰਨੀ ਵੀ ਸੋਹਣੀ ਆ, ਵੱਡੀ ਆ। ਤੇ ਮੰਮੀ ਨੂੰ ਪਤਾ ਵੀ ਮੈਂ ਕਿੱਦਾਂ ਦੇ ਮਤਲਬ ਪਸੰਦ ਆ ਮੇਰੀ, ਕਿੱਦਾਂ ਦੀ ਮੈਂ ਪਾਉਂਦੀ ਹੁੰਦੀ ਆ। ਤੇ ਚੁੰਨੀ ਵੀ ਸੋਹਣੀ ਆ, ਨਾਲ ਮਠਿਆਈ, ਨਾਲ ਫਰੂਟ ਲਿਆਂਦਾ ਆ। ਤੇ ਦੇਖੋ ਜੀ, ਜਿਹੜੇ ਗਏ ਉਹ ਤਾਂ ਮੁੜ ਕੇ ਆਉਂਦੇ ਨੇ ਹੈਗੇ, ਤੇ ਰਸਮ ਰਿਵਾਜ ਵਿੱਚ ਬਸ ਰਹਿ ਜਾਂਦੇ ਆਪਾਂ ਜਾਂ ਕਿੱਦਾਂ ਵੀ ਹੈਗਾ। ਤੇ ਇੱਕ ਮਹੀਨਾ ਹੋ ਗਿਆ ਡੈਡੀ ਗਿਆ ਨੂੰ, ਤੇ ਪਿਛਲਾ ਮਹੀਨਾ ਮਈ ਦਾ ਸੀਗਾ, 31 ਮਈ, ਤੇ ਉਹ ਵੀ ਇੱਕ ਦਿਨ ਵਿੱਚ ਪਾ ਕੇ ਤੇ ਇਹਨੂੰ ਸੋਗ ਥੱਲਣਾ ਕਹਿੰਦੇ। ਤੇ ਮੰਮੀ ਹੁਣੀ ਆਏ ਸੀ ਅੱਜ। ਤੇ ਦੇਖੋ ਮਠਿਆਈ ਦੇਖ ਕੇ ਤਾਂ ਚਲੋ ਕਿਸੇ ਕੋਲ ਨਹੀਂ ਰਹਿ ਜਾਂਦਾ ਹੈ ਨਾ, ਤੇ ਮੈਨੂੰ ਵੀ ਬਹੁਤ ਪਸੰਦ ਆ ਮਠਿਆਈ। ਤੇ ਮੰਮੀ ਹੁਣੀ ਮਠਿਆਈ ਵੀ ਲੈ ਕੇ ਆਏ ਆ। ਤੇ ਗੁਰਲਾਲ ਹੁਣੀ ਕਹਿੰਦੇ ਫਟਾਫਟ, ਚਲੋ ਮੈਂ ਕਿਹਾ ਫੜਾ ਦਿੰਦੇ ਹਾਂ, ਖਾ ਲੈਣਗੇ ਨਾ, ਤੇ ਵਧੀਆ ਲੱਗਦੀ ਆ। ਤੇ ਚਲੋ ਜੀ, ਹੁਣ ਅੱਜ ਮੰਮੀ ਨੂੰ ਨਾਲ ਲੈ ਕੇ ਜਾਂਦੇ ਹਾਂ ਬਾਬੇ ਪਿਪਲੀ ਵਾਲੇ ਦੇ ਮੇਲੇ। ਤੇ ਕਹਿੰਦੇ ਨਹੀਂ ਜਾਣਾ ਹੈਗਾ, ਚਲੋ ਮੈਂ ਕਿਹਾ ਤੁਹਾਨੂੰ ਵੀ ਨਾਲ ਦਰਸ਼ਨ ਕਰਾਉਂਦੇ ਹਾਂ, ਤੁਹਾਡੇ ਵੀ ਕਰਮਾਂ 'ਚ ਹੈਗਾ ਨਾ। ਜਿਹੜਾ ਦਾਣਾ ਪਾਣੀ ਰਲਿਆ ਹੁੰਦਾ ਉਹ ਤਾਂ ਆਪਾਂ ਜਿੱਥੋਂ ਵੀ ਮਰਜ਼ੀ ਮਤਲਬ ਆ ਜਾਓ ਜਾਂ ਕਿੱਦਾਂ ਵੀ, ਉਹ ਖਾਣਾ ਹੀ ਖਾਣਾ ਹੁੰਦਾ ਆ। ਤੇ ਬਸ ਹੁਣ ਸਾਡੀ ਤਿਆਰੀ ਹੋ ਜਾਣੀ ਆ ਤੇ ਚੱਲੇ ਆ। ਤੇ ਹੈ ਧੁੱਪ ਬਹੁਤ ਆ, ਪਰ ਧੁੱਪਾਂ ਵਿੱਚ ਹੀ, ਗਰਮੀ 'ਚ ਹੀ ਮੇਲੇ ਆਉਂਦੇ ਸਾਰੇ।
ਤੇ ਮੰਮੀ ਹੁਣ ਤਾਂ ਨਹੀਂ ਮੰਨਦੇ, ਚਲੋ ਮੈਂ ਕਿਹਾ ਨਹੀਂ ਚੱਲਦੇ ਹਾਂ ਆਪਾਂ। ਤੇ ਮਠਿਆਈ ਹੁਣ ਖਾ ਲਈ ਆ, ਖਾ ਕੇ ਹੱਥ ਧੋ ਕੇ ਤੇ ਫਿਰ ਚੱਲਦੇ ਪਿਪਲੀ ਵਾਲੇ ਮੇਲੇ 'ਤੇ, ਤੇ ਨਾਲੇ ਤੁਹਾਨੂੰ ਵੀ ਮੇਲਾ ਦਿਖਾਉਂਦੇ ਹਾਂ। ਤੇ ਹਾਂਜੀ, ਮੇਲੇ 'ਤੇ ਅਸੀਂ ਪਹੁੰਚ ਗਏ ਬਾਬੇ ਪਿਪਲੀ ਵਾਲੇ। ਇਹ ਨਹਿਰ ਦੇ ਬਿਲਕੁਲ ਲਾਗੇ ਜਗ੍ਹਾ ਆ ਇਹ। ਤੇ ਦੇਖੋ ਮੇਲਾ ਕਿੱਦਾਂ ਭਰਿਆ ਹੋਇਆ, ਤੇ ਸੰਗਤ ਹਜੇ ਆਈ ਜਾਂਦੀ ਹੌਲੀ ਹੌਲੀ, ਹੋਰ ਵੱਧ ਜਾਣੀ, ਆ ਜਾਣੀ ਆ। ਤਾਂ ਢੋਲੀ ਖੜ੍ਹੇ ਆ ਤੇ ਕਿੰਨੀ ਹਵਾ ਚੱਲਣ ਡਈ ਆ ਤੇ ਕਿੰਨਾ ਵਧੀਆ ਆ। ਤੇ ਮੈਂ ਤਾਂ ਜੋਤ ਤੇ ਮੰਮੀ ਅਸੀਂ ਐਕਟਿਵਾ 'ਤੇ ਆ ਗਏ ਸੀਗੇ ਤੇ ਬਹੁਤ ਸੌਖਾ ਹੋਇਆ, ਤੁਰ ਕੇ ਵੀ ਆਉਣਾ ਬਹੁਤ ਔਖਾ ਨਹੀਂ ਧੁੱਪ ਵਿੱਚ ਨਾ, ਤੇ ਇਸ ਕਰਕੇ ਅਸੀਂ ਐਕਟਿਵਾ 'ਤੇ ਫਿਰ ਸੌਖੇ ਆ ਗਏ ਤੇ ਸੌਖੇ ਵੀ ਚੱਲ ਜਾਣਾ। ਤੇ ਇੱਥੇ ਫਿਰ ਨਲਕਾ ਲੱਗਾ, ਟੂਟੀ ਵੀ ਲੱਗੀ ਹੋਈ ਹੈ ਵੈਸੇ। ਹੱਥ ਧੋ ਕੇ ਤੇ ਤਿੰਨਾਂ ਜਣਿਆਂ ਹੱਥ ਧੋ ਕੇ ਤਾਂ ਫਿਰ ਮੱਥਾ ਟੇਕਣਾ ਅੰਦਰ। ਦੇਖੋ ਜੀ, ਪੀਰ ਮਨੋਕਾਮਨਾ ਪੂਰੀਆਂ ਕਰਨ ਸਾਰਿਆਂ ਦੀਆਂ, ਤੰਦਰੁਸਤੀਆਂ ਦੇਣ ਦੇਸ਼ ਦੇ ਸਾਰਿਆਂ ਨੂੰ, ਹੈ ਨਾ। ਤੇ ਜਿਹਦੀ ਵੀ ਜੋ ਵੀ ਇੱਛਾ ਹੈਗੀ ਆ ਪੀਰ ਸੁਣਨ। ਤੇ ਆਪਾਂ ਦੇਖੋ ਜੀ ਮੰਗਣ ਲਈ ਆਉਂਦੇ ਹਾਂ, ਹੈ ਨਾ, ਤੇ ਪੀਰ ਆਪਣੀ ਅਰਦਾਸ ਸੁਣਨ। ਤੇ ਦੇਖੋ ਕਿੰਨੀ ਸੋਹਣੀ ਜਗ੍ਹਾ ਆ, ਖੇਤਾਂ 'ਚ ਜਗ੍ਹਾ ਆ, ਤੇ ਜੋ ਮੰਗਿਆ ਮਿਲ ਜਾਂਦਾ ਪਿਪਲੀ ਵਾਲੀ ਸਰਕਾਰ ਤੋਂ। ਤੇ ਦੇਖੋ ਕਿੰਨੀ ਰੌਣਕ ਆ ਤੇ ਕਿੰਨੀ ਸੋਹਣੀ ਜਗ੍ਹਾ, ਟਾਈਲਾਂ ਲੱਗੀਆਂ ਆ, ਪੂਰੇ ਪ੍ਰਬੰਧ ਬਹੁਤ ਵਧੀਆ ਆ। ਪਿਪਲੀ ਵਾਲੀ ਸਰਕਾਰ, ਪਿੰਡ ਬੋਪਾਰਾਏ। ਤੇ ਮੱਥਾ ਟੇਕ ਕੇ ਤੇ ਫਿਰ ਦੇਖੋ ਕਿੰਨੀ ਸੋਹਣੀ ਅੰਦਰ ਆ, ਅੰਦਰੋਂ ਜਗ੍ਹਾ। ਵੈਸੇ ਜਗ੍ਹਾ ਤਾਂ ਵੈਸੇ ਸਾਰੀਆਂ ਸੋਹਣੀਆਂ ਹੁੰਦੀਆਂ, ਵਧੀਆ ਹੁੰਦੀਆਂ। ਤੇ ਸੇਵਾਦਾਰ ਬੈਠੇ ਆ ਪ੍ਰਸ਼ਾਦ ਦੇਣ ਨੂੰ, ਤੇ ਜਿਹੜੀ ਸੰਗਤ ਬੈਠੀ ਹਾਜ਼ਰੀ ਭਰਦੀ ਆ। ਤੇ ਅਸੀਂ ਵੀ ਮੱਥਾ ਟੇਕ ਕੇ ਕੁਛ ਮਿੰਟ ਬਹਿਣਾ, ਹਾਜ਼ਰੀ ਭਰਨੀ ਆ ਤੇ ਆਪਣੀ ਅਰਦਾਸ ਬੇਨਤੀ ਕਰਨ ਵਾਲੇ ਸਾਰਿਆਂ ਦੀ ਤੰਦਰੁਸਤੀ ਲਈ ਅਰਦਾਸ ਕਰਨੀ ਹੈ ਨਾ ਪੀਰਾਂ ਦੇ। ਤੇ ਸਾਰੇ ਕਿਸੇ ਨੂੰ ਮਾੜਾ ਨਾ ਕਹੋ ਜੀ, ਸਾਰੇ ਗੁਰੂ ਪੀਰ ਆਪਣੀ ਥਾਂ ਬਹੁਤ ਵਧੀਆ ਠੀਕ ਆ, ਹੈ ਨਾ। ਤੇ ਇਹਨਾਂ ਦੀ ਨਿਗਾਹ ਹੋਵੇ ਤੇ ਇਹ ਪੂਰੀ ਤਾਰ ਵੀ ਦਿੰਦੇ ਬੰਦੇ ਨੂੰ, ਹੈ ਨਾ। ਜੇ ਨਹੀਂ ਤਾਂ ਆਪਣੀ ਆਈ ਤੇ ਆਣੇ ਫਿਰ ਡੋਬ ਵੀ ਦਿੰਦੇ ਆ, ਪੀਰਾਂ ਦੀ ਇੰਨੀ ਸ਼ਕਤੀ ਆ। ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਸਾਰਿਆਂ 'ਤੇ। ਤੇ ਇੱਧਰ ਆ ਕੇ ਮੈਂ ਹੁਣ ਮੱਥਾ ਟੇਕੂੰਗੀ ਤੇ ਅਰਦਾਸ ਬੇਨਤੀ ਕਰੂੰਗੀ। ਤੇ ਸੰਗਤ ਆਈ ਜਾਂਦੀ ਹੈ, ਮੱਥਾ ਟੇਕੀ ਜਾਂਦੀ ਆ। ਦੇਖੋ ਜਿਹਨੇ ਆਉਣਾ ਗਰਮੀ 'ਚ ਆਈ ਜਾਣਾ, ਜਿਹਨੇ ਨਹੀਂ ਆਉਣਾ ਗਰਮੀ 'ਚ ਉਹਨੇ ਤਾਂ ਰਹਿ ਹੀ ਜਾਣਾ, ਹੈ ਨਾ। ਪਰ ਨਹੀਂ, ਸਾਲ ਬਾਅਦ ਦਿਨ ਆਉਂਦਾ, ਆਪਣੀ ਹਾਜ਼ਰੀ ਜ਼ਰੂਰ ਲਵਾਉਣੀ ਚਾਹੀਦੀ ਆ। ਹਾਂਜੀ, ਮੱਥਾ ਟੇਕਣ ਤੋਂ ਬਾਅਦ ਤੇ ਹਾਜ਼ਰੀ ਲਾਉਣ ਤੋਂ ਬਾਅਦ ਬਹਿ ਕੇ ਉੱਥੇ ਤੇ ਆਪਣੀ ਹਾਜ਼ਰੀ ਜ਼ਰੂਰ ਲਾਉਣੀ ਚਾਹੀਦੀ। ਇੱਧਰ ਆ ਕੇ ਲੰਗਰ ਹਾਲ 'ਚ ਤੇ ਚਾਹ ਪਕੌੜਿਆਂ ਦਾ ਲੰਗਰ ਚੱਲਣ ਡਿਆ ਤੇ ਸੰਗਤਾਂ ਛਕਣ ਡਈਆਂ। ਤਾਂ ਦੇਖੋ ਰੀਤ ਘੁੰਮਣ ਡਈ ਆ ਵਿੱਚ।
ਤੇ ਇਹਨੇ ਵੀ ਤਕਰੀਬਨ ਪਕੌੜੇ ਖਾ ਲਏ ਆ ਤੇ ਮੈਂ ਕਿਹਾ ਖਾ ਲਾ, ਕਹਿੰਦੀ ਨਹੀਂ ਮੈਂ ਨਹੀਂ ਖਾਣੇ ਹੈਗੇ। ਤੇ ਗਰਮੀ 'ਚ ਮੈਨੂੰ ਤਾਂ ਲੱਗਦਾ ਉੱਦਾਂ ਹੀ ਹੋਰ ਤਰ੍ਹਾਂ ਹੋਈ ਪਈ ਆ। ਤੇ ਦੇਖੋ ਜੀ ਲੰਗਰ ਛਕਦੀਆਂ ਸੰਗਤਾਂ ਤੇ ਛਕ ਕੇ ਫਿਰ ਪਰਲੇ ਪਾਸੇ ਪੰਡਾਲ ਲੱਗਾ ਹੋਇਆ ਸਾਹਮਣੇ, ਉੱਧਰ ਜਾਣਗੇ ਸੰਗਤਾਂ। ਤੇ ਉਧਰ ਸੇਵਾ ਚੱਲਣ ਡਈ ਫੁਲਕਿਆਂ ਦੀ ਤੇ ਚਾਹ ਪਕੌੜੇ ਹਲਵਾਈ ਲੱਗੇ ਪਏ ਪਰਲੀ ਸਾਈਡ। ਤੇ ਪਿਪਲੀ ਵਾਲੀ ਸਰਕਾਰ ਦੇ ਘਰ ਰੌਣਕਾਂ ਲੱਗੀਆਂ ਪਈਆਂ ਤੇ ਸੇਵਾਦਾਰ ਵੀ ਸੇਵਾ ਲੱਗੇ ਪਏ ਕਰਨ, ਤੇ ਚਲੋ ਕਰਨੀ ਵੀ ਚਾਹੀਦੀ ਆ। ਹਾਂਜੀ, ਤੇ ਚਾਹ ਪੀਣ ਤੋਂ ਬਾਅਦ ਤੇ ਫਿਰ ਤੁਹਾਨੂੰ ਸਾਹਮਣੇ ਪੰਡਾਲ ਮਤਲਬ ਸਜਿਆ ਹੋਇਆ ਦਿਖਾਈ ਦਿੱਤਾ ਹੋਊਗਾ, ਸਾਹਮਣੇ ਕੁਰਸੀਆਂ ਡਾਹੀਆਂ ਹੋਈਆਂ, ਪੂਰਾ ਪ੍ਰਬੰਧ ਬੈਠਣ ਵਾਸਤੇ ਨਾ। ਪਰ ਫਿਰ ਵੀ ਜਿਹੜੀਆਂ ਸੰਗਤਾਂ ਆ ਵੀ ਚਾਨਣੀ ਦੀ ਕਹਿੰਦੇ ਵੀ ਲੋ ਬਹੁਤ ਪੈਂਦੀ ਆ, ਤਾਂ ਫਿਰ ਇੱਧਰ ਦਰਖਤਾਂ ਥੱਲੇ ਬੈਠੇ ਆ ਤਾਂ ਹਵਾ ਖੁੱਲ੍ਹੀ ਚੱਲਦੀ ਪਈ ਆ ਤੇ ਬਹੁਤ ਵਧੀਆ ਮੇਲੇ ਦਾ ਆਨੰਦ ਮਾਣ ਰਹੇ ਸਾਰੇ ਜਾਣੇ, ਹੈ ਨਾ। ਤੇ ਕਵਾਲ ਸ਼ੁਰੂ ਹੋ ਗਿਆ ਆ, ਕਵਾਲੀਆਂ ਮਤਲਬ ਸ਼ੁਰੂ ਹੋ ਗਈਆਂ ਪੀਰਾਂ ਦੀਆਂ। ਤੇ ਜੇ ਆਪਾਂ ਮਤਲਬ ਇੱਦਾਂ ਵੋਲੀਅਮ ਨਹੀਂ ਬੰਦ ਕਰਦੇ ਤਾਂ ਫਿਰ ਕਾਪੀਰਾਈਟ ਆ ਜਾਂਦਾ YouTube 'ਤੇ, ਤੇ ਇਹ ਵੀ ਗੱਲ ਹੁੰਦੀ ਆ, ਤੇ ਇੱਦਾਂ ਆਪਾਂ ਨਹੀਂ ਮਿਊਜ਼ਿਕ ਲਾ ਸਕਦੇ। ਤੇ ਦੇਖੋ ਸੰਗਤਾਂ ਬੈਠੀਆਂ ਹੋਈਆਂ ਤਾਂ ਇੱਕਦਮ ਸਾਹਮਣੇ ਦੇਖਣ ਡਈਆਂ, ਸੁਣਨ ਡਈਆਂ, ਸਾਰੀਆਂ ਸੰਗਤਾਂ ਬਹਿ ਗਈਆਂ। ਤੇ ਉਹ ਸਾਡੇ ਭੈਣ ਜੀ ਹੁਣੀ ਕੈਨੇਡਾ ਵਾਲੇ, ਤੇ ਪੀਰਾਂ ਦੀ ਇਹਨਾਂ 'ਤੇ ਇੰਨੀ ਕਿਰਪਾ ਵੀ ਸਾਰੀ ਫੈਮਿਲੀ ਕੈਨੇਡਾ ਆ, ਕੋਈ ਕਿਤੇ ਕੋਈ ਕਿਤੇ ਨਾ, ਯਾਨੀ ਫੋਰਨ ਕੰਟਰੀਆਂ 'ਚ। ਤੇ ਪੀਰ ਜਿਨ੍ਹਾਂ ਦੀ ਇੰਨੀ ਮਿਹਰ ਆ ਪੀਰਾਂ ਦੀ, ਹੈ ਨਾ। ਤੇ ਚਲੋ ਪੀਰ ਸਾਰਿਆਂ 'ਤੇ ਮਿਹਰ ਰੱਖਣ, ਤੰਦਰੁਸਤੀਆਂ ਦੇਣ ਸਾਰਿਆਂ ਨੂੰ, ਹੈ ਨਾ। ਤੇ ਸਾਲ ਬਾਅਦ ਇੱਦਾਂ ਹੀ ਬਸ ਮੇਲੇ ਲੱਗਦੇ ਰਹਿਣ, ਹੈ ਨਾ, ਤੇ ਰੌਣਕਾਂ ਲੱਗੀਆਂ ਰਹਿਣ। ਆਹ ਦੇਖੋ ਜੀ ਰੀਤ ਮੇਰੀ, ਤੇ ਇਹ ਆਈ ਮੱਥਾ ਟੇਕ ਕੇ। ਬੱਚੇ ਤਾਂ ਬਾਦਸ਼ਾਹ ਹੁੰਦੇ ਆ, ਤੇ ਰੱਬ ਤੰਦਰੁਸਤੀਆਂ ਦੇਵੇ ਇਹਨਾਂ ਨੂੰ, ਹੈ ਨਾ। ਕਿਸੇ ਬੱਚੇ ਨੂੰ ਰੱਬ ਦੁੱਖ ਨਾ ਦਿਖਾਵੇ ਕੋਈ, ਤੇ ਹੱਸਦੇ ਖੇਡਦੇ ਰਹਿਣ, ਸੋਹਣੇ ਲੱਗਦੇ ਹੱਸਦੇ ਖੇਡਦੇ, ਤੇ ਇੱਦਾਂ ਹੱਸਦੇ ਰਹਿਣ। ਹਾਂਜੀ, ਰੀਤ ਮੇਰੀ ਬਹਿ ਗਈ ਛਾਵੇਂ, ਤੇ ਇੱਧਰ ਆ ਯੈਲੋ ਦੁਪੱਟੇ ਵਾਲੇ ਭੈਣ ਜੀ ਹੁਣੀ, ਬਟ ਸਾਡੇ ਵੱਡੇ ਭੈਣ ਜੀ ਆ, ਤੇ ਹਰੇਕ ਪ੍ਰੋਗਰਾਮ 'ਤੇ ਮੈਨੂੰ ਮਿਲਦੇ ਰਹਿੰਦੇ ਆ, ਅਕਸਰ ਮਿਲਦੇ ਰਹੀਦਾ ਅਸੀਂ ਨਾ। ਤੇ ਕਹਿਣਗੇ ਮੇਰੀ ਵੀਡੀਓ ਬਣਾ ਵੀ, ਹੋਰ ਕਿਸੇ ਤੇ ਭਾਵੇਂ ਰਹਿਣ ਦੇ, ਇਹਨਾਂ ਨੂੰ ਬੜਾ ਸ਼ੌਂਕ ਇਹਨਾਂ ਨੂੰ ਵੀਡੀਓ ਬਣਾਉਣ ਦਾ ਨਾ, ਮਤਲਬ ਬਲੌਗ 'ਚ ਆਉਣ ਦਾ ਸਾਡੇ ਨਾ। ਕਈਆਂ ਨੂੰ ਚਲੋ ਸ਼ੌਂਕ ਹੁੰਦਾ, ਕਈਆਂ ਨੂੰ ਨਹੀਂ ਹੁੰਦਾ ਹੈਗਾ। ਇਹਨਾਂ ਦੇ ਬੱਚੇ ਬਾਹਰ ਆ, ਨਾਲ ਬੈਠੇ ਦੂਜੇ ਭੈਣ ਜੀ ਹੁਣੀ, ਉਹ ਵੀ ਕਹਿੰਦੇ ਸਾਡੇ ਬੱਚੇ ਬਾਹਰ ਆ, ਚਲੋ ਬਾਹਰ ਬੈਠੇ ਦੇਖਣਗੇ, ਹੈ ਨਾ। ਬਾਹਰਲਿਆਂ ਨੂੰ ਬਹੁਤ ਸ਼ੌਂਕ ਹੁੰਦਾ ਮਤਲਬ ਪਿੰਡ ਦੀਆਂ ਖਬਰਾਂ, ਪਿੰਡ ਦੀਆਂ ਚੀਜ਼ਾਂ ਦੇਖਣ ਦਾ ਜਾਂ ਕਿੱਦਾਂ ਵੀ, ਹੈ ਨਾ, ਆਪੋ ਆਪਣੇ ਸ਼ੌਂਕ ਦੀ ਗੱਲ ਆ। ਤੇ ਮੈਂ ਕਿਹਾ ਲਿਆਓ ਤੁਹਾਡੀ ਵੀਡੀਓ ਬਣਾ ਦਿੰਦੇ ਹਾਂ, ਤਾਂ ਹੱਸਣ ਡੇ ਸੀਗੇ ਤੇ ਕਿਹੜੀ ਗੱਲ। ਹਾਂਜੀ, ਵੀਡੀਓ ਬਣਾਉਣ ਦਾ ਮਤਲਬ ਕਿਸੇ ਨੂੰ ਸ਼ੌਂਕ ਹੁੰਦਾ, ਦੇਖਣ ਦਾ ਹੁੰਦਾ, ਕਿੱਦਾਂ ਆਪੋ ਆਪਣੇ ਮਨ ਮਰਜ਼ੀ ਦੀ ਗੱਲ ਹੁੰਦੀ ਹੈ। ਤੇ ਇੱਧਰ ਆ ਗਏ ਹੁਣ ਦੁਕਾਨਾਂ ਵੱਲ, ਤੇ ਦੇਖੋ ਜੀ ਇੰਨਾ ਸਮਾਨ ਮਨਿਆਰੀ ਦਾ ਆ, ਤੇ ਵੈਸੇ ਮੇਕਅਪ ਦਾ ਜਿਹੜਾ ਹੁੰਦਾ ਆ ਉਹ ਤਾਂ ਮੇਰੀਆਂ ਭੈਣ ਜੀ ਮੇਰੇ ਤੋਂ ਜਿਹੜੀਆਂ ਆਉਂਦੀਆਂ ਵੱਡੀਆਂ, ਮਤਲਬ ਬਾਹਰੋਂ ਆਉਂਦੀਆਂ, ਉਹ ਤਾਂ ਮੈਨੂੰ ਦੇ ਜਾਂਦੀ, ਮੈਨੂੰ ਤਾਂ ਲੋੜ ਹੀ ਨਹੀਂ ਪੈਂਦੀ ਸਮਾਨ ਖਰੀਦਣ ਦੀ, ਹੈ ਨਾ, ਸਹੀ ਗੱਲ ਆ। ਤੇ ਚਲੋ ਮੈਂ ਘੁੰਮ ਫਿਰ ਕੇ ਦੇਖ ਲੈਂਦੇ ਹਾਂ ਕੀ ਹੈ, ਪਰ ਐਤਕੀ ਭਾਂਡਿਆਂ ਦੀ ਦੁਕਾਨ ਹੈ ਨਹੀਂ, ਬਹੁਤ ਘੱਟ, ਪਿਛਲੇ ਸਾਲ ਬਹੁਤ ਜ਼ਿਆਦਾ ਸੀਗੀ। ਤੇ ਮੈਂ ਕਾਫੀ ਭਾਂਡੇ ਲੈ ਕੇ ਆਈ ਸੀਗੀ, ਕਿਉਂ ਮੈਨੂੰ ਆਦਤ ਹੁੰਦੀ ਕੁਛ ਨਾ ਕੁਛ ਘਰ ਨੂੰ ਲੈ ਕੇ ਆਉਣ ਦੀ। ਹਾਂਜੀ, ਇੱਧਰ ਦੁਕਾਨਾਂ ਤੋਂ ਘੁੰਮ ਫਿਰ ਕੇ ਦੇਖ ਲਿਆ ਇੱਧਰ ਸਾਰੇ ਘੁੰਮ ਕੇ, ਤੇ ਚਲੋ ਮੇਲਿਆਂ 'ਚ ਦੇਖਣਾ ਚਾਹੀਦਾ, ਹੈ ਨਾ, ਮੇਲੇ 'ਚ ਕਿਹੜੀ ਕਿਹੜੀ ਚੀਜ਼ ਹੈਗੀ, ਕਿਹੜੀ ਕਿਹੜੀ ਨਹੀਂ ਹੈਗੀ। ਤੇ ਇੱਧਰ ਗੋਲ ਗੱਫਿਆਂ ਦੀ ਰੇਹੜੀ ਆ ਗਈ ਆ, ਤੇ ਇਹ ਹੈਗੇ ਸੂਰਜ ਭਾਜੀ ਹੁਣੀ, ਸਾਡੇ ਮਤਲਬ ਗਲੀ 'ਚ ਆਉਂਦੇ ਹੁੰਦੇ ਆ। ਤੇ ਗੋਲਗੱਪੇ ਚਲੋ ਇਹਨਾਂ ਕੋਲ, ਚਲੋ ਮੈਂ ਕਿਹਾ ਖਾ ਕੇ ਜਾਂਦੇ ਹਾਂ ਨਾ, ਚਲੋ ਖਾਣੇ ਵੀ ਚਾਹੀਦੇ ਆ, ਗਰਮੀ ਆ, ਖਾਣੇ ਚਾਹੀਦੇ ਆ ਜਿਹੜਾ ਹਾਜ਼ਮਾ ਮਤਲਬ ਸਹੀ ਹੋ ਜਾਂਦਾ ਆ। ਭੁੱਖ ਨਾ ਲੱਗਦੀ ਹੋਵੇ ਤਾਂ ਵੀ ਭੁੱਖ ਲੱਗਣ ਲੱਗ ਪੈਂਦੀ ਹੈ, ਤਾਂ ਸਹੀ ਹੋ ਕੇ ਇੱਕਦਮ ਹੋ ਜਾਂਦਾ। ਚਲੋ ਮੈਂ ਕਿਹਾ ਕਿਤੇ ਖਾ ਜਾਂਦੇ ਹਾਂ। ਤੇ ਜੋਤ ਵੀ ਕਹਿੰਦਾ ਖਾਣੇ ਮਮਾ, ਮੈਂ ਚਲੋ, ਮੈਂ ਕਿਹਾ ਤੇਰੇ ਬਹਾਨੇ ਚੱਲ ਮੈਂ ਵੀ ਇੱਕ ਅੱਧਾ ਖਾ ਲੂੰਗੀ ਹੈ ਨਾ। ਤੇ ਮੇਲਾ ਦੇਖਣ ਆਏ ਆ ਨਾ। ਹਾਂਜੀ, ਗੋਲਗੱਪੇ ਖਾਣ ਤੋਂ ਬਾਅਦ ਤੇ ਇੱਧਰ ਆ ਗਏ ਹੁਣ ਪੰਡਾਲ ਵਿੱਚ ਕਵਾਲ, ਮਤਲਬ ਉਹਨਾਂ ਦਾ ਟਾਈਮ ਹੋ ਗਿਆ ਪੂਰਾ ਪਾਰਟੀ ਦਾ। ਤੇ ਹੁਣ ਦੂਜੀ ਆ ਨਕਲਾਂ ਵਾਲੀ, ਜਿੱਦਾਂ ਕਹਿ ਲਓ ਪੀਰਾਂ ਦੀਆਂ ਨਕਲਾਂ ਹੁੰਦੀਆਂ, ਤਾਂ ਹੁਣ ਸ਼ੁਰੂਆਤ ਹੀ ਆ ਤੇ ਮਤਲਬ ਸਾਰੀ ਸੰਗਤ ਆ ਗਈ ਆ ਨੂੰ। ਇੱਧਰ ਹੋ ਗਿਆ ਜੀ ਨਕਲਾਂ ਦਾ ਪ੍ਰੋਗਰਾਮ ਸ਼ੁਰੂ। ਤੇ ਨਕਲਾਂ ਸ਼ੁਰੂ ਕਰਨ ਤੋਂ ਪਹਿਲਾਂ ਸਿਹਰਾ ਪੜ੍ਹਿਆ ਜਾਂਦਾ ਆ, ਤੇ ਉਹ ਤੋਂ ਬਾਅਦ ਫਿਰ ਨਕਲਾਂ ਦਾ ਪ੍ਰੋਗਰਾਮ ਸ਼ੁਰੂ ਹੁੰਦਾ ਆ। ਤੇ ਇਹ ਹੁੰਦਾ ਹੁਣ ਸਿਹਰਾ ਪੜ੍ਹ, ਮਤਲਬ ਪਾਰਟੀ ਦੀ ਸ਼ੁਰੂਆਤ ਹੋ ਗਈ, ਨਕਲਾਂ ਹੁਣ ਸ਼ੁਰੂ ਹੋ ਜਾਣੀਆਂ। ਤੇ ਪੀਰਾਂ ਦੇ ਨਕਲਾਂ ਹੁੰਦੀਆਂ, ਜਿਹੜੇ ਮਤਲਬ ਜਾਣਦੇ ਹੋਣਗੇ ਨਾ, ਨਕਲਾਂ ਬਾਰੇ ਦੇਖਦੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ, ਉਹਨਾਂ ਨੂੰ ਸਾਰਾ ਪਤਾ ਹੁੰਦਾ ਆ ਵੀ ਸਿਹਰੇ ਤੋਂ ਸ਼ੁਰੂਆਤ ਹੁੰਦੀ ਆ ਤੇ ਫਿਰ ਨਕਲਾਂ। ਹਾਂਜੀ, ਇੱਥੇ ਸਿਹਰਾ ਪੜ੍ਹਨ ਤੋਂ ਬਾਅਦ ਤੇ ਨਕਲਾਂ ਦਾ ਪ੍ਰੋਗਰਾਮ ਹੋ ਗਿਆ ਸ਼ੁਰੂ। ਤੇ ਸੰਗਤ ਮਤਲਬ ਚਾਹ ਪੀ ਕੇ ਬਹਿ ਗਈ ਆ, ਪਕੌੜੇ ਖਾ ਕੇ ਛਕ ਕੇ ਹੈ ਨਾ। ਕੁਛ ਕੁ ਸੰਗਤ ਪਰੇ ਘੁੰਮਦੀ ਆ ਤੇ ਉਹਨਾਂ ਨੇ ਸਾਰਿਆਂ ਨੇ ਫਿਰ ਇੱਧਰ ਆ ਜਾਣਾ ਦੇਖਣ ਵਾਸਤੇ ਕਿ ਨਕਲਾਂ ਦੇ ਮਤਲਬ ਬਹੁਤ ਸੰਗਤ ਸ਼ੌਕੀਨ ਹੁੰਦੀ ਹੈ ਕਈ ਹੈ ਨਾ। ਚਲੋ ਕਈ ਚੀਜ਼ ਨੂੰ ਨਹੀਂ ਪਸੰਦ ਕਰਦੇ, ਚਲੋ ਆਪਣੀ ਮਰਜ਼ੀ ਹੁੰਦੀ ਹੈ, ਪਰ ਇਹ ਪੀਰਾਂ ਦੀ ਹੁੰਦੀਆਂ। ਇਹ ਹੈਗੀ ਪਾਰਟੀ ਰਾਜੂ ਨਕਲਾਂ ਵਾਲੇ। ਇਹ ਮੇਰਾ ਖਿਆਲ ਸਰਾਈ ਪਿੰਡ ਦੇ ਆ ਇਹ, ਇੱਧਰ ਜਾਜੇ ਟਾਂਡੇ ਵੱਲ ਪਿੰਡ ਇਹਨਾਂ ਦਾ, ਸਰਾਈ ਪਿੰਡ, ਜਾਜਾ ਰੋਡ। ਤੇ ਬਹੁਤ ਸੋਹਣੀ ਪਾਰਟੀ ਹੈ, ਇਹ ਹਰ ਸਾਲ ਇਹੀ ਆਉਂਦੇ ਹੁੰਦੇ ਆ ਨਕਲਾਂ ਦਾ ਪ੍ਰੋਗਰਾਮ ਕਰਨ। ਤੇ 2019 ਵਿੱਚ ਸਾਡੇ ਘਰ ਵੀ ਆਏ ਸੀਗੇ, ਇਹ ਪਾਰਟੀ ਆਈ ਸੀਗੀ ਤੇ ਬਹੁਤ ਵਧੀਆ ਮਤਲਬ ਪ੍ਰੋਗਰਾਮ ਕਰਦੇ ਆ ਇਹ। ਤੇ ਸਾਡੇ ਘਰ ਵੀ ਪੀਰਾਂ ਦੀ ਜਗ੍ਹਾ ਤੇ ਜੁਲਾਈ ਮਹੀਨੇ ਵਿੱਚ ਪ੍ਰੋਗਰਾਮ ਹੁੰਦਾ ਆ, ਸਾਉਣ ਦੇ ਪਹਿਲੇ ਜੱਠੇ ਵੀਰਵਾਰ ਹੁੰਦਾ ਆ। ਤੇ ਉਦੋਂ ਵੀ ਇਹ ਪਾਰਟੀ ਸੀ, ਬਹੁਤ ਵਧੀਆ ਪ੍ਰੋਗਰਾਮ ਕਰਦੀ। ਇੱਥੇ ਵੀ ਹਰ ਸਾਲ ਇਹੀ ਆਉਂਦੇ ਆ ਤੇ ਸੋਹਣਾ ਪ੍ਰੋਗਰਾਮ ਕਰਦੇ ਆ। ਤੇ ਕਈ ਥਾਂ ਮਤਲਬ ਇਹਨਾਂ ਦੀ ਬੁਕਿੰਗ ਬਹੁਤ ਜ਼ਿਆਦਾ ਆ। ਇਹਨਾਂ ਦੇ ਪ੍ਰੋਗਰਾਮ ਜੂਨ ਜੁਲਾਈ 'ਚ ਚੱਲਦੇ ਰਹਿੰਦੇ ਆ ਤੇ ਸੋਹਣਾ ਕਰਦੇ ਆ ਇਹ। ਤੇ ਸੰਗਤ ਜੁੜ ਬੈਠੀ ਆ, ਦੇਖਦੇ ਆ। ਤੇ ਦੇਖੋ ਮੇਲਾ ਜੀ ਹਰ ਸਾਲ ਸਾਲਾਨਾ ਹੁੰਦਾ। ਦੇਖੋ ਜੀਂਦਿਆਂ ਨੂੰ ਮੇਲੇ ਆਉਂਦੇ ਆ, ਜਿਹੜਾ ਚੱਲ ਜਾਂਦਾ ਉਹ ਤਾਂ ਨਹੀਂ ਮੁੜ ਕੇ ਆਉਂਦਾ ਹੈਗਾ ਹੈ ਨਾ। ਤੇ ਜੋ ਉਹਦੇ ਕੁਦਰਤ ਦੇ ਰੰਗ ਆ। ਤੇ ਮੇਲਾ ਇਹਨੂੰ ਹੁਣ ਮਤਲਬ ਸ਼ੁਰੂ ਹੋ ਗਿਆ ਆ। ਤੇ ਤਕਰੀਬਨ ਹਾਂਜੀ, ਵੱਖ ਵੱਖ ਸੌਂਗ ਤੇ ਮਤਲਬ ਨਕਲਾਂ ਕੀਤੀਆਂ। ਤੇ ਇੱਧਰ ਸੀਗਾ ਸੌਂਗ ਸੌਂਕਣ ਦਾ, ਵੀ ਸੌਂਕਣਾ ਮਤਲਬ ਦੋ ਜਿਹੜੇ ਇੱਕ ਬੰਦੇ ਦੀਆਂ ਤੀਵੀਆਂ ਹੁੰਦੀਆਂ ਵੀ ਕਿੱਦਾਂ ਲੜਦੀਆਂ ਆਪਸ ਵਿੱਚ, ਕਿੱਦਾਂ ਰਹਿੰਦੀਆਂ ਨੇ, ਫਸਦੀਆਂ ਬਹੁਤ ਆਪਸ ਵਿੱਚ। ਉਹ ਸੀ ਨਕਲ ਇਹ। ਤੇ ਬਹੁਤ ਸੋਹਣਾ ਮਤਲਬ ਕੀਤਾ ਰੋਲ ਤੇ ਬਹੁਤ ਵਧੀਆ ਹਾਸਾ ਪਾਇਆ ਤੇ ਵਧੀਆ ਲੱਗਾ ਤੇ ਸੋਹਣਾ ਲੱਗਾ। ਸਾਰਿਆਂ ਨੇ ਜਿੱਦਾਂ ਆਪੋ ਆਪਣੀਆਂ ਅਰਦਾਸਾਂ ਵੀ ਕਰਾਈਆਂ, ਸਾਡੇ ਵਿਗੜੇ ਕਾਰਜ ਸਵਾਰ ਹੋ ਜਾਣ, ਤੰਦਰੁਸਤੀ, ਬਾਹਰ ਪੱਕੇ, ਮਤਲਬ ਜਿਹੜੀ ਜਿਹੜੀ ਜੋ ਵੀ ਇੱਛਾ ਸੀ ਨਾ, ਸਾਰਿਆਂ ਨੇ ਅਰਦਾਸ ਕਰਾਈ ਆਪੋ ਆਪਣੀ ਹੈ ਨਾ।
ਤੇ ਮੈਂ ਵੀ ਅਰਦਾਸ ਕਰਾਈ ਸੀਗੀ, ਅਰਦਾਸ ਬੇਨਤੀ ਕਰਾਈ ਸੁੱਖ ਸ਼ਾਂਤੀ ਦੀ, ਹੈ ਨਾ, ਜਿਹੜੇ ਸਾਡੇ ਕੰਮ ਵਿਗੜੇ ਉਹ ਸਵਾਰ ਹੋ ਜਾਣ। ਫਿਰ ਕੀਤੀ ਇਹਨਾਂ ਨੇ ਬੋਲਿਆ ਮਾਈਕ ਵਿੱਚ ਨਾ, ਸਾਰਿਆਂ ਨੂੰ ਤੰਦਰੁਸਤੀਆਂ ਤਾਂ ਸਾਰਿਆਂ ਦਾ। ਹਾਂਜੀ, ਬਹੁਤ ਸੋਹਣਾ, ਬਹੁਤ ਵਧੀਆ ਰੋਲ ਕੀਤਾ ਸੌਂਕਣਾਂ ਦਾ, ਹੈ ਨਾ, ਕਿੱਦਾਂ ਲੜਦੀਆਂ ਆਪਸ ਵਿੱਚ, ਕਿੱਦਾਂ ਨਹੀਂ ਹੈਗਾ। ਤੇ ਉਹਨਾਂ ਤੋਂ ਬਾਅਦ ਫਿਰ ਛਮ ਛਮ ਜਿਹੜੀ ਕਵਾਲੀ ਆ, ਬਹੁਤ ਸੋਹਣੀ ਆ, ਬਹੁਤ ਵਧੀਆ ਮਧੁਰ ਹੁੰਦਾ ਬੰਦਾ ਉਹ ਸੁਣ ਕੇ ਨਾ, ਆਵਾਜ਼ ਉਹ ਇੰਨੀ ਸੋਹਣੀ ਵਧੀਆ ਹੁੰਦੀ ਆ ਉਹ। ਤੇ ਉੱਤੇ ਮਤਲਬ ਸੌਂਗ ਤੇ ਕਵਾਲੀ ਤੇ ਨਕਲ ਕੀਤੀ ਆ ਇਹਨਾਂ ਨੇ। ਤੇ ਭਾਜੀ ਹੁਣੀ ਵੀ ਪੈਸੇ ਮਤਲਬ ਮਾਣ ਸਨਮਾਨ ਕਰਦੇ ਇਹਨਾਂ ਦਾ, ਆਇਆਂ ਦਾ, ਹੈ ਨਾ। ਚਲੋ ਕਰਨਾ ਵੀ ਚਾਹੀਦਾ ਆਪਾਂ ਨੂੰ, ਹੈ ਨਾ। ਤੇ ਆਪਣਾ ਟਾਈਮ ਕੱਢ ਕੇ ਹਰੇਕ ਕੋਈ ਆਉਂਦਾ ਆ। ਦੇਖੋ ਇੰਨੀ ਗਰਮੀ 'ਚ ਕੋਈ ਕਿਸੇ ਲਈ ਅੱਜ ਕੱਲ੍ਹ ਟਾਈਮ ਨਹੀਂ ਕੱਢਦਾ, ਕੋਈ ਕਿਸੇ ਲਈ, ਕੋਈ ਕਿਸੇ ਨੂੰ ਬੁਲਾਉਂਦਾ ਨਹੀਂ, ਕਿਸੇ ਕੋਲ ਆਉਂਦਾ ਨਹੀਂ, ਕੋਈ ਜਾਂਦਾ ਨਹੀਂ, ਹੈ ਨਾ। ਇੰਨਾ ਸਾਰੇ ਬਿਜ਼ੀ ਆ ਨਾ, ਕਿਉਂਕਿ ਕੋਈ ਕਿਸੇ ਲਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਤੇ ਉੱਧਰਲੀ ਸਾਈਡ ਛਿੰਝ ਦਾ ਵੀ ਪ੍ਰੋਗਰਾਮ ਆ, ਉਹ ਪਰਲੀ ਸਾਈਡ ਤੇ ਉੱਧਰ ਮਤਲਬ ਉਹ ਵੀ ਸ਼ੁਰੂ ਹੋਈ ਗਿਆ। ਤਕਰੀਬਨ 3, 3:30 ਦਾ ਟਾਈਮ ਹੋ ਗਿਆ। ਤੇ ਹੁਣ ਅਸੀਂ ਲੰਗਰ ਛਕ ਕੇ ਤਾਂ ਫਿਰ ਜਾਵਾਂਗੇ ਘਰ ਨੂੰ। ਤੇ ਪ੍ਰੋਗਰਾਮ ਬਹੁਤ ਸੋਹਣਾ, ਬਹੁਤ ਵਧੀਆ। ਤੇ ਪਿਪਲੀ ਵਾਲੀ ਸਰਕਾਰ ਇੱਦਾਂ ਹੀ ਆਪਣੇ ਪ੍ਰੋਗਰਾਮ ਕਰਾਉਂਦੇ ਰਹਿਣ ਤੇ ਅਸੀਂ ਆਉਂਦੇ ਜਾਂਦੇ ਰਹੀਏ ਤਾਂ ਆਪਣੀ ਹਾਜ਼ਰੀ ਇੱਦਾਂ ਹੀ ਲਵਾਉਂਦੇ ਰਹੀਏ। ਤੇ ਪ੍ਰੋਗਰਾਮ ਬਹੁਤ ਸੋਹਣਾ, ਸਾਰਿਆਂ ਨੇ ਆਪਣੀਆਂ ਅਰਦਾਸਾਂ ਕਰਾਈਆਂ, ਦੱਸ ਦੱਸ ਕੇ ਹੈ ਨਾ, ਬੋਲ ਬੋਲ ਕੇ, ਸਾਡੀ ਆਹ ਅਰਦਾਸ ਕਰੋ, ਸਾਡੀ ਉਹ। ਹਾਂਜੀ, ਉੱਧਰ ਨਕਲਾਂ ਦਾ ਪ੍ਰੋਗਰਾਮ ਦੇਖ ਕੇ ਐਨ ਹੈ ਨਾ ਪੂਰਾ, ਤੇ ਇੱਧਰ ਆ ਕੇ ਹੁਣ ਲੰਗਰ ਮਤਲਬ ਚੱਲ ਪਿਆ। ਲੰਗਰ ਤਾਂ ਟਾਈਮ ਦਾ ਚੱਲਿਆ। ਚਲੋ ਮੈਂ ਕਿਹਾ ਜਾਣ ਵੇਲੇ ਛਕਾਂਗੇ ਲੰਗਰ, ਹੈ ਨਾ, ਤੇ ਪਹਿਲਾਂ ਕੀ ਛਕ ਕੇ ਚਲੋ ਪ੍ਰੋਗਰਾਮ ਦੇਖਦੇ ਹਾਂ, ਦੇਖਣ ਆਏ ਆ, ਦੇਖਣਾ ਚਾਹੀਦਾ ਨਾ, ਫਿਰ ਹੀ ਪਤਾ ਲੱਗਦਾ ਦੇਖ ਕੇ, ਸੁਣ ਕੇ, ਬਹਿ ਕੇ ਗੱਲਬਾਤ, ਹੈ ਨਾ, ਕਿੱਦਾਂ ਵੀ ਆ। ਤੇ ਇੱਧਰ ਦੇਖੋ ਯੈਲੋ ਦੁਪੱਟੇ ਵਾਲੇ ਭੈਣ ਜੀ ਹੁਣੀ, ਜਿਹੜਾ ਅਕਸਰ ਮੇਰੇ ਨਾਲ ਹੀ ਬਲੌਗ 'ਚ ਰਹਿੰਦੇ ਆ ਨਾ, ਬਹੁਤ ਵਧੀਆ ਸੁਭਾਅ ਇਹਨਾਂ ਦਾ, ਬਹੁਤ ਚੰਗੇ ਆ, ਬਹੁਤ ਵਧੀਆ ਆ। ਸੰਗਤਾਂ ਲੰਗਰ ਛਕਣ ਡਈਆਂ ਤੇ ਲੰਗਰ ਵੀ ਅਟੁੱਟ ਵਰਤਦੇ ਆ। ਪਿਪਲੀ ਵਾਲੀ ਸਰਕਾਰ ਦੇ ਘਰ ਕੋਈ ਘਾਟਾ ਨਹੀਂ ਗਾ, ਖੁੱਲ੍ਹੇ ਲੰਗਰ, ਖੁੱਲ੍ਹੇ ਸੱਦੇ ਆ ਤੇ ਬਹੁਤ ਵਧੀਆ ਆ। ਮੇਲਾ ਪੂਰਾ ਭਰਿਆ ਪਿਆ ਆ, ਪੂਰੀਆਂ ਰੌਣਕਾਂ ਲੱਗੀਆਂ ਪਈਆਂ ਤੇ ਇੱਦਾਂ ਹਰ ਸਾਲ ਲੱਗਦੀਆਂ ਤੇ ਇੱਦਾਂ ਹੀ ਲੱਗੀਆਂ ਰਹਿਣ ਤੇ ਮੇਲੇ ਵਿੱਚ ਰੌਣਕਾਂ ਲੱਗੀਆਂ ਰਹਿਣ ਸਾਰੇ ਪਾਸੇ, ਹੈ ਨਾ। ਤੇ ਪਿਪਲੀ ਵਾਲੀ ਸਰਕਾਰ ਠੀਕ ਹੈ। ਹਾਂਜੀ, ਬਾਬੇ ਦੇ ਮੇਲੇ ਤੋਂ ਅਸੀਂ ਆ ਗਏ ਆ ਤੇ ਆ ਕੇ ਮੈਂ ਰੱਖ ਲਈ ਚਾਹ, ਦੇਖੋ। ਤੇ ਲੰਗਰ ਛਕ ਕੇ ਮੁਸ਼ਕਲ ਹੋ ਜਾਂਦਾ ਬਹੁਤ। ਤੇ ਚਾਹ ਸਾਡੀ ਬਣਦੀ, ਚਾਹ ਹੁਣ ਬਣਾ ਕੇ ਪੀ। ਤੇ ਔਰ ਕਮੈਂਟ ਆਉਂਦੇ ਆ ਹੁਣ। ਪਹਿਲਾਂ YouTube ਦਾ ਕੋਈ ਮਤਲਬ ਸੀ ਕਿ ਮੇਡ ਕਾਈਂਡ ਫੋਰ ਦਾ ਇਦਾਂ ਦਾ ਕੁਛ ਆਪਸ਼ਨ ਆਉਂਦਾ ਸੀਗਾ ਤੇ ਕਮੈਂਟ ਬੰਦ ਕਰਨੇ ਪੈਂਦੇ ਸੀਗੇ, ਪਰ ਹੁਣ ਨਹੀਂ, ਹੁਣ ਓਪਨ ਆ। ਤੇ ਹੁਣ ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਦੱਸ ਸਕਦੇ ਆ ਨਾ, ਗੱਲਬਾਤ ਕਰ ਸਕਦੇ ਆ। ਤੇ ਕਮੈਂਟਾਂ ਨਾਲ ਗੱਲਬਾਤ ਹੁੰਦੀ ਆ ਤੇ ਕਮੈਂਟਾਂ ਰਾਹੀਂ ਤੇ ਤੁਸੀਂ ਕਮੈਂਟ ਕਰਦੇ ਹੋ ਤੇ ਮੈਨੂੰ ਵੀ ਪਤਾ ਲੱਗ ਜਾਂਦਾ ਗੱਲਬਾਤ ਦਾ, ਜਿਹੜੀ ਨਹੀਂ ਪਤਾ ਲੱਗਦਾ ਹੁੰਦਾ ਨਾ। ਚਲੋ ਅੱਗੇ ਬਲੌਗ ਇੱਥੇ ਐਂਡ ਕਰਦੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।
ਚਾਹ।